ਲੈਣਾ ਲੈ ਲਾ ਆਪਾਂ ਨੂੰ। ਓਏ ਕਰਾ ਕੇ ਲੈ ਕੇ, ਬਣਵਾ ਕੇ ਲੈ ਕੇ ਆ। ਇਹਨਾਂ ਦੀ ਉਹ ਕਿੰਨੇ ਸਾਲ ਦੀ ਆਹ ਘੋੜੀ? ਆਹ ਚ ਆਹ ਆਪਣੀ ਕੀ ਨਾਂ ਸੀ ਇਹਦਾ? ਲਾਡੀ। ਹਾਂ, ਕਿੰਨੇ ਸਾਲ ਦੀ ਹੋ ਗਈ ਲਾਡੀ?
ਇਹ ਹੋ ਗਈ ਮੇਰੇ ਹਿਸਾਬ ਨਾਲ ਸ਼ਾਇਦ 48 ਵਾਂ ਲੱਗ ਗਿਆ।
48 ਸਾਲਾਂ ਦੀ। 48 ਸਾਲ ਹੋ ਗਏ ਬਾਈ, ਇੱਥੇ ਹੀ ਆ ਹਨਾ 48 ਸਾਲਾਂ ਦੀ। ਉਹ ਉੱਪਰੇ ਰਾਜਾ ਖੜਾ। ਆਈਏ ਖੁੱਲੀ ਰਹਿੰਦੀ ਹੈ ਸਾਰੇ ਪਿੰਡ ਚ, ਨੇ ਖਾ ਖੂ ਕੇ ਫੇਰ ਆ ਜਾਣਾ ਹਨਾ। ਆਹ ਦੇਖ ਲੈ ਇੱਕ।
ਆਜੋ ਜੀ ਆਜੋ ਪੁਸ਼ਪਾ।
ਮਾਲਕ ਤਾਂ ਹੁਣ ਆਇਆ।
ਮਾਲਕ ਤਾਂ ਫਿਰ ਆਈ ਹੁੰਦਾ ਵਾ ਹੈ।
ਮਾਲਕ ਦਾ ਦਿੰਦਾ ਨਹੀਂ ਕਿਹੜੇ ਕੋੜੇ ਓਏ ਉੱਥੇ ਹੁਣ ਫਾਰਮ ਤੇ?
ਵਧੀਆ ਭਰਾ। ਦੇ ਨਹੀਂ ਵੀਰੇ, ਉਦਾਂ ਹੀ ਬਸ।
ਕਿਉਂ? ਇਹ ਆ ਰਾਜੇ ਦਾ ਪੁੱਤ ਸੁਲਤਾਨ। ਇਹਦਾ ਚਾਪ ਕੇ ਆ, ਦੇਖ ਰੇਖ ਤੂੰ ਹੀ ਕਰਦਾ ਸਾਰੀ?
ਨਹੀਂ ਨਹੀਂ ਵੀਰੇ, ਗਿਆਨੀ ਕਰ
ਹੋਰ ਉਹ ਗਿਆ ਨਹੀਂ ਕਰਦਾ। ਠੀਕ ਆ, ਵੱਡਾ ਭਰਾ ਵਾ।
ਭਰਾ ਆਪਣਾ।
ਠੀਕ ਆ ਯਾਰ। ਤੂੰ ਫਿਰ ਹੁਣ ਲੱਗਣਾ ਨਹੀਂ ਕਿਤੇ ਓਏ ਫਾਰਮ ਫੂਰਮ ਤੇ?
ਬਸ ਵਿਹਲੇ ਕਬੂਤਰ ਉਡਾਈ ਦੇ ਆ,
ਤੁਹਾਡੇ
ਨਜ਼ਾਰੇ ਲੈਂਦਾ।
ਨਜ਼ਾਰੇ ਲੈਂਦੇ ਆ। ਇੱਧਰ ਆ ਕੇ
ਜਦੋਂ ਜੀ ਕਰਦਾ। ਬੋਲੀ ਚੱਲ, ਤੇਰੀਆਂ ਹੀ ਸੁਣਨ ਆਏ ਆ।
ਗੁਰਬਾਜ ਮੇਰੇ ਵੀਰੋ, ਇਹ ਆ ਕਿੰਗ ਦਾ ਬੱਚਾ ਰਾਜੇ ਦਾ।
ਇੱਧਰ ਜਾ ਕੇ ਬੋਲ, ਉੱਧਰ ਕੀ ਕਰੀ ਜਾਂਦਾ?
ਗੁਰਬਾਜ ਇੱਧਰ ਆਓ ਬੱਚਾ,
ਇੰਟਰੋਡਕਸ਼ਨ ਦੇ ਇੱਧਰ ਆ ਕੇ।
ਇੰਟਰੋਡਕਸ਼ਨ ਬਾਅਦ ਚ ਦਵਾਂਗੇ ਆਪਾਂ।
ਆ ਜਾ
ਮੱਝੂ ਵੀ ਲੈਣ, ਬਲੱਡ ਲੈਣ, ਗਰਮ ਘੋੜੇ ਆ।
ਬਾਈ, ਇੱਥੇ ਹੀ ਖੜ ਜਾ, ਦੱਸ।
ਉਦੋਂ ਦੱਸੋ ਹੁਣ ਤੁਸੀਂ ਸਾਰਾ ਕੁਛ ਸਰ, ਦੱਸੋ ਸਾਰਾ ਕੁਛ ਘੋੜਿਆਂ ਬਾਰੇ।
ਹੈ ਦੱਸ ਦਿੰਨੇ ਆ। ਇਹ ਵੀ ਕਿੰਗ ਘੋੜੇ ਦੀ ਬੱਚੀ ਆ, ਪਰਲੀ ਸਾਈਡ ਵੀ ਕਿੰਗ ਘੋੜੇ ਦਾ ਹੀ ਬੱਚਾ ਵਾ। ਜਿਹੜਾ ਛੋਟਾ
ਨਹੀਂ ਆਪਾਂ
ਨਹੀਂ ਸਹੀ ਦੱਸ, ਸਹੀ ਪਾਉਣੀ ਆ ਵੀਡੀਓ।
ਬੱਚਾ ਇਹ ਕਿੰਗ ਘੋੜੇ ਦਾ ਬੱਚਾ। ਲੈ ਮਜ਼ਾਕ ਕਰਦਾ ਯਾਰ ਮੈਂ।
ਠੀਕ ਆ, ਕਿੰਗ ਦਾ ਵਾ? ਕਿੰਗ ਕਿਹੜਾ ਵਾ?
ਹਾਂ ਰਾਜਾ, ਹਾਂ
ਰਾਜਾ ਕਿੰਗ। ਠੀਕ ਆ,
ਉਹਦਾ ਹੀ ਬੱਚਾ ਬਾਈ ਆਹ ਆਪਣੇ ਕੋਲੇ।
ਓਕੇ ਜੀ।
ਹੋਮ ਬਰੀਡ ਆ ਇਹ ਆਪਣੀ,
ਉਧਰ ਨੂੰ ਤੁਰੋ ਜੀ ਥੋੜਾ ਜਿਹਾ ਬਾਈ ਜੀ, ਦੀਂਦੇ ਨਹੀਂ ਗੇ ਤੁਸੀਂ ਸਾਨੂੰ ਕੈਮਰੇ 'ਚ।
ਇਹ ਹੋਮ ਬਰੀਡ ਆ ਵੀਰੇ ਇਹ ਆਪਣੀ ਸਾਰੀ।
ਹਾਂਜੀ ਵੀਰ ਜੀ,
ਇੱਕ ਘੋੜੇ ਦੇ ਹੀ ਸਾਰੇ ਬੱਚੇ ਨੇ ਸਾਰੇ ਹੀ ਬਾਈ।
ਸਾਰੇ ਹੀ? ਠੀਕ ਆ ਵੀਰੇ,
ਆ ਵੀ ਉਹ ਘੋੜੇ ਦੀ ਬੱਚੀ ਆ ਬਾਈ,
ਠੀਕ ਆ ਜੀ, ਠੀਕ ਆ, ਠੀਕ ਆ। ਕਿਹੜੀ ਉਹ ਵਿਚਾਲੇ?
ਆ ਜਿਹੜੀ ਖੜੀ ਆ ਉਹਦਾ ਨਾਮ ਵੀਰਾਂ,
ਓਕੇ
ਉਹ ਘੋੜੇ ਦੀ ਬੱਚੀ ਆ ਤੇ ਉਹ ਬੱਚਾ ਵੀ ਉਹ ਘੋੜੇ ਦਾ ਹੀ ਆ, ਆਹ ਘੋੜੀ ਤੋਂ ਸੂਈ ਹੋਈ।
ਓਕੇ ਓਕੇ।
ਉਰੇ ਆ, ਆਇਆ ਆਇਆ ਗੁਰਬਾਜ।
ਆਹੋ।
ਇੱਧਰ ਲਿਆ ਗਿਆ ਨੀ ਬੱਚੇ ਨੂੰ। ਗੁਰਬਾਜ।
ਬਾਜ ਮਾਰ ਨੂੰ ਹੱਥ ਕੱਢ ਕੇ।
ਗੁਰਬਾਜ।
ਹਾਂ, ਮਾਰੇਗਾ ਫਿਰ।
ਉਹਦੀ ਲੱਤ ਮਾਰ ਰਹੀ।
ਆ ਖੜ ਜਾ।
ਕੜਾ ਗੁੱਟ ਚ ਪਾਉਣ ਨੂੰ ਬਣ ਜੂ।
ਇਹ ਤਾਂ ਬੜਾ ਵਧੀਆ ਬਣਦਾ ਕੜਾ। ਉਹਨੇ ਉਹਨਾਂ ਮੂਹਰੇ ਹੀ ਦੇਖੋ, ਉਹ ਦੀਂਦਾ ਨੀ।
ਅਜੇ ਨਹੀਂ ਕਰਦਾ ਨਹੀਂ, ਰੋਕ ਕੇ ਗੇੜਾ ਗੂੜਾ ਕਢਾ ਦਾ, ਫੇਰ ਖੜੂ।
ਕਰਨ ਦੇ ਕੀ ਗੱਲ।
ਮਿੱਟੀ ਦਿੰਦੀ ਆ।
ਨਖਰੇ ਕਰਦਾ ਸੋਹਣਾ ਲੱਗਦਾ।
ਖੁਰੀ ਲੱਗ ਗਈ ਆ। ਨਹੀਂ, ਚੱਕ ਲਾ ਓਏ।
ਲਿਆ ਦੇ ਖੁਰੀ, ਮੈਨੂੰ ਚਾਹੀਦੀ ਆ।
ਲੈ ਫੜ।
ਚੰਗਾ ਇਹਨੂੰ ਕਿਸੇ ਪਾਸੇ।
ਪਤਾ ਹੋਊਗਾ।
ਕਿੰਨੇ ਨੰਬਰ ਦੀ ਖੁਰੀ ਹੈ?
ਤੇਰੇ ਲੱਗੀ ਸੀ, ਤੈਨੂੰ ਪਤਾ।
ਲਿਖਿਆ ਉਹ ਨੰਬਰ ਦੇਖੀ।
ਇੱਥੇ ਨੰਬਰ ਮਿਟ ਗਿਆ।
ਹੋਣਾ।
ਕਿ ਮੂਹਰੇ ਲਿਖਿਆ ਹੁੰਦਾ।
ਏਡੀ ਖੁਰੀ ਆ ਬਾਈ, ਇਹਦਾ ਐਡਾ ਪੌੜਾ ਦੇਖ ਲਾ।
ਐਂ ਦਿਖਾ ਟੇਢਾ ਕਰਕੇ।
ਲੈ ਬਾਈ, ਐਡਾ ਪੌੜਾ ਦਾ ਆਹ ਖੁਰੀ ਲੈ ਗਈ ਹੁਣ ਇਹਦੀ।
ਹਾਂ।
ਪੌੜ ਐਡਾ ਬਾਈ, ਐਡਾ ਸੁੰਬ ਐਡਾ ਬਾਈ, ਮੇਰੇ ਹੱਥਾਂ ਵਾਂਗੂ ਐ ਗੋਲ ਬਾਈ।
ਠੀਕ ਹੈ ਜੀ।